ਉਹ ਨਾ ਉਹਨੇ ਬਾਪੂ ਜੀ ਨੂੰ ਸਵਾਲ ਪੁੱਛਿਆ ਵੀ ਤੁਸੀਂ ਤੁਹਾਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਲੋਕਾਂ ਨੇ ਜਿਤਾਇਆ ਤੇ ਤੁਸੀਂ ਕਿਹੜੇ ਕੰਮ ਕੀਤੇ ਆ, ਕੀ ਕੀਤਾ ਤੁਸੀਂ ਕੰਮ? ਜਿਹਦਾ ਤਲਖੀ ਦੇ ਵਿੱਚ ਨਹੀਂ ਬੰਦਾ ਪੁੱਛਦਾ, ਤੁਸੀਂ ਕੰਮ ਕੀ ਕੀਤੇ ਆ, ਤੁਸੀਂ ਫਿਰ ਵੋਟਾਂ ਲੈਣ ਆ ਗਏ ਜੋ, ਐਦਾਂ ਉਹਨੇ ਸਵਾਲ ਪੁੱਛਿਆ।
ਹਾਂਜੀ। ਕੱਲ ਭਾਈ ਮਨਦੀਪ ਸਿੰਘ ਜੀ ਜਦੋਂ ਪੇਪਰ ਭਰਨ ਗਏ, ਉੱਥੇ ਕਹਿੰਦੇ ਕੋਈ ਚੱਕਰ ਮੱਕਰ ਜਿਹਾ ਹੋ ਗਿਆ ਜਿੱਦਾਂ ਮੀਡੀਆ ਵਾਲਿਆਂ ਦੇ ਨਾਲ, ਤੇ ਉਹੀ ਆਪਾਂ ਜਿਹਦਾ ਗੱਲ ਸਪਸ਼ਟ ਕਰਨ ਲਈ ਆਪਣੇ ਕੋਲ ਵੀਰ ਚਮਕੌਰ ਸਿੰਘ ਜੀ ਆ, ਤੇ ਅਕਸਰ ਹੀ ਇਹਨਾਂ ਨੂੰ ਵੀ ਤੁਸੀਂ ਸੋਸ਼ਲ ਮੀਡੀਆ ਉੱਤੇ ਦੇਖਦੇ ਹੋ। ਸਾਰੀ ਜਿਹੜੀ ਸਥਿਤੀ ਆਪਾਂ ਚਾਹੁੰਦੇ ਆ ਵੀ ਚਲੋ ਉਹ ਵੀਡੀਓ ਤੁਸੀਂ ਦੇਖ ਲਈਆਂ, ਪਰ ਇਹਨਾਂ ਦਾ ਪੱਖ ਵੀ ਆਪਾਂ ਤੁਹਾਡੇ ਸਾਹਮਣੇ ਰੱਖ ਦਈਏ ਤਾਂ ਕਿ ਜਿਹੜਾ ਸੱਚ ਹੈ ਉਹ ਸਾਹਮਣੇ ਹੋਣਾ ਚਾਹੀਦਾ ਵੀ ਉੱਥੇ ਸਥਿਤੀ ਕੀ ਹੋਈ ਸੀ, ਵੀ ਉਹ ਕਾਹਤੇ ਕਹਿਣ ਡਿਆ ਸੀ ਵੀ ਚਲੋ ਵੀ ਤੁਸੀਂ ਬਾਹਰੋਂ ਮੀਡੀਆ ਵਾਲੇ ਸੱਦ ਲਓ, ਇਦਾਂ ਕਰ ਲਓ, ਐਂ ਕਰ ਲਓ, ਇਹ ਚੱਕਰ ਹੋਇਆ ਕੀ ਆ, ਉਸੇ ਸੰਦਰਭ ਵਿੱਚ ਆਪਾਂ ਗੱਲਬਾਤ ਕਰਾਂਗੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ, ਜਦੋਂ ਤੁਸੀਂ ਪੇਪਰ ਭਰਨ ਗਏ ਉੱਥੇ ਜਿੱਦਾਂ ਮਾੜੀ ਉਹ ਤਕਰਾਰ ਦੀਆਂ ਵੀਡੀਓ ਇੱਕ ਦੋ ਚੈਨਲਾਂ ਦੇ ਉੱਤੇ ਵਾਇਰਲ ਹੋਈਆਂ, ਉਹ ਚੱਕਰ ਕੀ ਹੋਇਆ ਸੀਗਾ?
ਉੱਥੇ ਨਾ ਜੀ ਆਪਣਾ ਬਾਪੂ ਜੀ ਨੂੰ ਕਿਸੇ ਪੱਤਰਕਾਰ ਨੇ ਸਵਾਲ ਪੁੱਛਿਆ। ਉਹ ਪੱਤਰਕਾਰ ਵੀਰ ਨਾ ਸਿਰ ਦੇ ਉੱਪਰ ਦਮਾਲਾ ਸਜਾਉਂਦਾ ਤੇ ਮੈਨੂੰ ਉਹਦਾ ਨਾਮ ਨਹੀਂ ਪਤਾ, ਤੇ ਲੋਕਲ ਤਰਨਤਾਰਨ ਦਾ ਉਹ ਪੱਤਰਕਾਰ ਆਪਣੇ ਆਪ 'ਚ ਕਹਿੰਦਾ ਵੀ ਮੈਂ ਤਰਨਤਾਰਨ ਦਾ ਪੱਤਰਕਾਰ। ਉਹ ਨਾ ਉਹਨੇ ਬਾਪੂ ਜੀ ਨੂੰ ਸਵਾਲ ਪੁੱਛਿਆ ਵੀ ਤੁਸੀਂ ਤੁਹਾਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਲੋਕਾਂ ਨੇ ਜਿਤਾਇਆ ਤੇ ਤੁਸੀਂ ਕਿਹੜੇ ਕੰਮ ਕੀਤੇ ਆ, ਕੀ ਕੀਤਾ ਤੁਸੀਂ ਕੰਮ? ਜਿਹਦਾ ਤਲਖੀ ਦੇ ਵਿੱਚ ਨਹੀਂ ਬੰਦਾ ਪੁੱਛਦਾ, ਤੁਸੀਂ ਕੰਮ ਕੀ ਕੀਤੇ ਆ, ਤੁਸੀਂ ਫਿਰ ਵੋਟਾਂ ਲੈਣ ਆ ਗਏ ਜੋ, ਐਦਾਂ ਉਹਨੇ ਸਵਾਲ ਪੁੱਛਿਆ।
ਹਾਂਜੀ।
ਤੇ ਬਾਪੂ ਜੀ ਉਹਦਾ ਉੱਤਰ ਦੇ ਰਹੇ ਹੁੰਦੇ ਆ, ਉਹ ਫੇਰ ਤਲਖੀ ਦੇ ਵਿੱਚ ਆਉਂਦਾ ਤੇ ਨਾਲ ਹੀ ਰਜਿੰਦਰ ਸਿੰਘ ਪਿੱਛੇ ਖਲੋਤਾ, ਆਪਣਾ ਮੁੱਖ ਬੁਲਾਰਾ ਪਾਰਟੀ ਦਾ ਉਹ, ਤੇ ਤਰਨਤਾਰਨ ਜ਼ਿਲ੍ਹੇ ਦੀ ਜਿਹੜੀ ਪੰਜ ਮੈਂਬਰੀ ਕਮੇਟੀ ਆ ਉਹਦਾ ਮੈਂਬਰ ਵੀ ਹੈ, ਤੇ ਫਿਰ ਉਹ ਹੋਰ ਵੀ ਪਾਰਟੀ ਦੇ ਵਿੱਚ ਯੂਥ ਵਾਸਤੇ ਵੀ ਉਹਦੇ ਕੋਲ ਜ਼ਿੰਮੇਵਾਰੀਆਂ। ਉਹਨੇ ਜਦੋਂ ਮੰਨ ਕੇ ਚੱਲੋ ਵੀ ਇਹਨੇ ਤਲਖੀ ਦੇ ਵਿੱਚ ਆ ਕੇ ਪੁੱਛਿਆ, ਰਜਿੰਦਰ ਸਿੰਘ ਨੇ ਉਹਨੂੰ ਬੜੇ ਸਹਿਜ ਤਰੀਕੇ ਦੇ ਨਾਲ ਦੱਸਣ ਦੀ ਕੋਸ਼ਿਸ਼ ਕੀਤੀ ਅੱਗੇ ਆ ਕੇ ਵੀ ਅਸੀਂ ਦੋ ਬੰਨਾਂ ਦੀ ਸੇਵਾ ਕਰਨ ਦੇ ਆ, ਦੋ ਬੰਨ ਬੰਨਣ ਦੀ ਅਸੀਂ ਸੇਵਾ ਕਰ ਰਹੇ ਆ, ਉਹ ਕਾਰਜ ਕੀਤਾ, ਬੰਨ ਤਕਰੀਬਨ ਹੀ ਉਹ ਕੰਪਲੀਟ ਹੋ ਗਏ ਆ। ਫਿਰ ਅਸੀਂ ਪੈਂਤੀ ਕੁ ਸੌ ਏਕੜ ਜਿਹੜੀ ਜ਼ਮੀਨ ਆ ਗੋਦ ਲਈ ਹੋਈ ਆ ਤੇ ਅਸੀਂ ਉਹਦਾ ਵੀ ਕਾਰਜ ਨਾਲ ਕਰ ਰਹੇ ਆ। ਤੇ ਉਹ ਪੱਤਰਕਾਰ ਫੇਰ ਤਲਖੀ ਦੇ ਵਿੱਚ ਆ ਕੇ, ਕ੍ਰੋਧ ਦੇ ਵਿੱਚ ਆ ਕੇ ਇਹ ਗੱਲ ਕਹਿੰਦਾ ਵੀ ਤੈਨੂੰ ਥੋੜੀ ਸਵਾਲ ਕੀਤਾ ਮੈਂ, ਤੈਨੂੰ ਥੋੜੀ ਪੁੱਛਿਆ ਮੈਂ, ਮੇਰਾ ਸਵਾਲ ਤੇ ਬਾਪੂ ਜੀ ਨੂੰ ਆ। ਤੇ ਉਹ ਕਹਿੰਦਾ ਮੈਂ ਪਾਰਟੀ ਦਾ ਮੁੱਖ ਬੁਲਾਰਾ, ਮੈਂ ਤਾਂ ਉੱਤਰ ਦੇ ਰਿਹਾ ਵੀ ਜੋ ਤੂੰ ਪੁੱਛਿਆ ਮੈਂ ਮੈਂ ਉੱਤਰ ਦੇਤਾ, ਬਾਪੂ ਜੀ ਨੇ ਦੇਤਾ, ਮੈਂ ਦੇਤਾ, ਇੱਕ ਹੀ ਗੱਲ ਵੀ ਮੈਂ ਉਹਦਾ ਉੱਤਰ ਦੇਤਾ। ਤੂੰ ਇਹ ਪੁੱਛਿਆ ਵੀ ਕੀਤਾ ਕੀ ਆ, ਵੋਟਾਂ ਲੈਣ ਆ ਗਏ ਜੋ, ਤੇ ਅਸੀਂ ਦੱਸਿਆ ਵਾ ਵੀ ਅਸੀਂ ਆਹ ਕੰਮ ਕੀਤਾ ਵੀ ਅਸੀਂ ਦੋ
ਇਸ ਇਸ ਇਲਾਕੇ ਵਿੱਚ ਵੀ ਹੜ੍ਹ ਆਏ ਸੀ, ਤਰਨਤਾਰਨ ਵਿੱਚ ਵੀ ਆਪਣੇ ਸਾਰੇ।
ਹਾਂ, ਤਰਨ ਤਰਨ ਤਾਰਨ ਦੇ ਬਾਰਾਂ ਪਿੰਡ ਉਂਗਲਾਂ ਤੇ ਗਿਣੇ ਆ, ਕੰਬੋ, ਕੰਬੋ ਢਾਏ ਵਾਲਾ, ਚੰਬਾ, ਧੁੰਨ, ਘੜਕਾ, ਕਰਮੂ ਵਾਲਾ, ਗੁੱਜਰਪੁਰਾ, ਮੁੰਡਾ ਪਿੰਡ, ਜੌਲ ਢਾਏ ਵਾਲਾ, ਭੈਲ ਢਾਏ ਵਾਲਾ, ਕਲੇਰ ਢਾਏ ਵਾਲਾ, ਕਲੇਰ ਢਾਏ ਵਾਲਾ, ਮਾਨਕ ਦੇ ਕੇ ਤੇ ਨਾਲ ਹੀ ਪਰਲੇ ਪਾਸੇ ਧੁੰਦਾ ਪਿੰਡ। ਇਹ ਟੋਟਲ ਬਾਰਾਂ ਪਿੰਡ ਆ।
ਭਾਈ ਤੁਹਾਡਾ ਉਹ
ਬਾਰਾਂ ਪਿੰਡਾਂ ਦੇ ਵਿੱਚ ਤਕਰੀਬਨ ਤਿੰਨ ਚਾਰ ਪਿੰਡਾਂ ਦੇ ਵਿੱਚ ਰਹਿ ਗਿਆ, ਉਹ ਵੀ ਇਲੈਕਸ਼ਨ ਕਰਕੇ ਟਾਈਮ ਨਹੀਂ ਲੱਗਾ, ਜਿਨ੍ਹਾਂ ਦੇ ਵਿੱਚ ਅਸੀਂ ਡੀਜ਼ਲ ਨਹੀਂ ਪਹੁੰਚਾ ਸਕੇ। ਪਹੁੰਚਾਉਣਾ ਉੱਥੋਂ ਫੋਨ ਆ ਰਹੀ, ਸਾਡਾ ਬਣਿਆ ਸਾਰਾ ਡੀਜ਼ਲ ਦੇ ਕੇ ਆਉਣਾ। ਸਾਰੇ ਪਿੰਡਾਂ ਦੇ ਵਿੱਚ ਜਾ ਕੇ ਪਤਾ ਕਰ ਲਓ ਕਿੰਨਾ ਕਿੰਨਾ ਅਸੀਂ ਉਹਨਾਂ ਪਿੰਡਾਂ ਦੇ ਵਿੱਚ ਕੰਮ ਕੀਤਾ, ਕਿੰਨਾ ਕਿੰਨਾ ਡੀਜ਼ਲ ਦਿੱਤਾ। ਤੇ ਇਹ ਉੱਠ ਕੇ ਸਾਨੂੰ ਪੁੱਛ ਰਹੇ ਤੁਸੀਂ ਕੀਤਾ ਕੀ ਕੀਤਾ। ਤੁਸੀਂ ਸਰਕਾਰ ਨੂੰ ਸਵਾਲ ਕਰੋ। ਚਾਰ ਲੱਖ ਵੋਟ ਪਈ ਆ ਤੇ ਸਾਡਾ ਨੁਮਾਇੰਦਾ ਅੰਦਰ ਹੈ, ਨੁਮਾਇੰਦਾ ਅੰਦਰ ਹੈ, ਨਾ ਸਾਨੂੰ ਕੋਈ ਫੰਡ ਜਾਰੀ ਕੀਤੇ ਆ ਤੇ ਸਵਾਲ ਸਾਨੂੰ ਪੁੱਛ ਰਹੇ।
ਇਹ ਫਿਰ ਜਦੋਂ ਸੰਗਤ ਵੱਲੋਂ ਹੀ ਸੇਵਾਵਾਂ ਜਿਹੜੀਆਂ ਉੱਥੇ ਨਿਭਾਈਆਂ ਗਈਆਂ ਜੋ ਕੁਝ ਵੀ ਹੋਇਆ,
ਇਹ ਮੰਨ ਕੇ ਚਲੋ ਜਿਹੜੀ ਸਾਡੇ ਲਿੰਕ 'ਚ ਸੰਗਤ ਆ ਨਾ, ਅਕਾਲੀ ਦਲ ਵਾਰਸ ਪੰਜਾਬ ਦੇ ਸਾਡੇ ਲਿੰਕ 'ਚ ਜਿਹੜੀ ਸੰਗਤ ਆ, ਉਹ ਸਾਨੂੰ ਸੇਵਾਵਾਂ ਦੇ ਕੇ ਜਾਂਦੀ ਆ। ਸਾਡਾ ਆਪਣੇ ਵੀ ਬਜਟ ਆ, ਅਸੀਂ ਆਪਣੀ ਵੀ ਕਿਰਤ ਕਮਾਈ ਦੇ ਵਿੱਚ ਉਹਦੇ ਸੰਬੰਧ ਕੱਢਦੇ ਆ ਤੇ ਉਹ ਸੇਵਾਵਾਂ ਕੀਤੀਆਂ ਜੀ। ਠੀਕ ਆ ਜੀ।
ਤੇ ਉੱਥੇ ਫਿਰ ਉਹਨਾਂ ਨਾਲ ਹੋ ਗਿਆ ਸੋਲਟ ਆਊਟ ਹੁਣ ਉਹ ਜਿਹੜਾ ਚੱਕਰ ਮੱਕਰ ਸੀਗਾ, ਜਾਂ ਹਜੇ ਵੀ ਉਹਨਾਂ ਨੇ ਵੀਡੀਓ ਪਾਤੀ ਚਲੇ ਗਏ ਘਰ ਨੂੰ, ਬਸ ਇਦਾਂ ਹੀ ਆ?
ਨਹੀਂ, ਉਹ ਤੇ ਉਹ ਤੇ ਉਹ ਤੇ ਪਾਈ ਜਾਣ ਵੀਡੀਓ ਜੀ, ਉਹ ਪਾਈ ਜਾਣ। ਉਹ ਕਹਿੰਦੇ ਵੀ ਅਸੀਂ ਐਮਪੀ ਅੰਮ੍ਰਿਤਪਾਲ ਸਿੰਘ ਜਦੋਂ ਖੜੇ ਉਦੋਂ ਬੜਾ ਹੀ ਸਾਥ ਦਿੱਤਾ ਜੀ। ਉਹ ਉਹ ਪੱਤਰਕਾਰ ਦਾ ਇਹ ਕਹਿਣਾ ਸੀਗਾ। ਤੇ ਮੈਂ ਅੱਜ ਹੀ ਉਹਦੀ ਪੋਸਟ ਉਹਦੇ ਚੈਨਲ ਦੀ ਕੱਢ ਕੇ ਵੇਖੀ, ਜਿਹੜਾ ਉਹ ਚੈਨਲ ਦਾ ਨਾਮ ਲੈਂਦਾ, ਮੈਂ ਤੁਹਾਨੂੰ ਹੁਣੇ ਵਿਖਾ ਵੀ ਦਿੰਦਾ। ਜਿਹੜੇ ਕਈ ਵਾਰ ਸਾਡੇ ਵੀ ਲੋਕਾਂ ਦੇ ਮਨਾਂ ਦੇ ਵਿੱਚ, ਇਹਦੇ ਚੈਨਲ ਦਾ ਨਾਮ ਆ G D S news channel. ਤੇ ਜਿਹੜੇ ਸਾਡੀਆਂ ਕਈ ਵਾਰ ਸਾਡੇ ਵੀ ਜਿਹੜੇ ਭਰਾ ਸਾਨੂੰ ਮੈਸੇਜ ਕਰਦੇ ਆ ਵੀ ਸ਼ਾਇਦ ਤੁਸੀਂ ਗਲਤ ਹੋਵੋਗੇ, ਆਹ ਵੇਖ ਲਓ ਆਪਣੀ ਪਾਰਟੀ ਦੇ ਹੱਕ ਦੇ ਵਿੱਚ ਇਹਨੇ ਕਿੱਡਾ ਵੱਡਾ ਬਿਆਨ ਲਾਇਆ ਆਪਣੇ ਚੈਨਲ ਤੇ।
ਪੜ੍ਹ ਕੇ ਸੁਣਾ ਦਿਓ ਭਾਜੀ, ਪੜ੍ਹ ਕੇ ਵੀ ਸੁਣਾ ਦਿਓ।
ਆਹ ਆਹ ਫੋਟੋ ਲੈ ਲਓ, ਮੈਂ ਪੜ੍ਹ ਕੇ ਵੀ ਸੁਣਾ ਦਿੰਦਾ। ਇਹਨੇ ਲਿਖਿਆ ਆ, ਅਕਾਲੀ ਦਲ ਵਾਰਸ ਪੰਜਾਬ ਦੇ ਔਖਾ ਹੋਇਆ ਪਿਆ ਇਸ ਪਾਰਟੀ ਵਾਸਤੇ, ਅਜੇ ਜਿਮਨੀ ਚੋਣ ਹੈ, ਦੋ ਹਜ਼ਾਰ ਸਤਾਈ ਚ ਕੀ ਬਣੇਗਾ, ਹੁਣ ਤੋਂ ਹੀ ਤਰਲੇ ਲੈ ਰਹੇ ਆ ਉਮੀਦਵਾਰ ਲੱਭਣ ਵਾਸਤੇ। ਆ ਬੜਾ ਹੱਕ 'ਚ ਬਿਆਨ ਲਾਇਆ। ਇਹ ਤੇ ਕਹਿ ਰਿਹਾ ਸੀ ਵੀ ਅਸੀਂ ਤੇ ਤੁਹਾਡੇ ਹੱਕ 'ਚ ਲਿਖਦੇ ਬੋਲਦੇ ਬੜਾ। ਸੋ ਇਸ ਕਰਕੇ ਇਹ ਜਿਹੜਾ ਚੈਨਲ ਹੈ, ਪਤਾ ਨਹੀਂ ਇਹਨੂੰ ਕੌਣ ਚਲਾ ਰਿਹਾ, ਕਿੱਦਾਂ ਇਹ ਆ ਕੇ ਸਵਾਲ ਕਰਦੇ। ਸਵਾਲ ਤੁਸੀਂ ਵੀ ਕਰਦੇ ਹੋ, ਹੋਰ ਵੀ ਪੱਤਰਕਾਰ ਕਰਦੇ। ਇੱਕ ਸਵਾਲ ਕਰਨ ਦਾ ਤਰੀਕਾ ਹੁੰਦਾ, ਇੱਕ ਪੱਤਰਕਾਰੀ ਦਾ ਆਪਣਾ ਧਰਮ ਆ, ਇੱਕ ਪੱਤਰਕਾਰੀ ਦਾ ਆਪਣਾ ਧਰਮ ਹੈ। ਪੱਤਰਕਾਰ ਨੇ ਵੀ ਤਲਖੀ ਦੇ ਵਿੱਚ ਨਹੀਂ ਆਉਣਾ ਤੇ ਬੁਲਾਰੇ ਨੇ ਵੀ ਤਲਖੀ ਦੇ ਵਿੱਚ ਨਹੀਂ ਆਉਣਾ। ਉੱਥੇ ਪਹਿਲਾਂ ਪੱਤਰਕਾਰ ਨੇ ਤਲਖੀ ਕੀਤੀ ਆ ਤੇ ਫਿਰ ਉਹ ਜਿਹੜਾ ਨੌਜਵਾਨ ਰਜਿੰਦਰ ਸਿੰਘ ਤਲਵੰਡੀ ਮੇਰਾ ਭਰਾ ਜਵਾਬ ਦੇ ਰਿਹਾ ਸੀ, ਫਿਰ ਉਹ ਥੋੜਾ ਤਲਖੀ ਦੇ ਵਿੱਚ ਆਇਆ। ਸੋ ਇਸ ਕਰਕੇ ਇੱਥੇ ਗਲਤੀ ਸਭ ਤੋਂ ਵੱਡੀ ਉਸ ਪੱਤਰਕਾਰ ਵੀਰ ਦੀ ਹੈ। ਮੇਰੇ ਹਿਸਾਬ ਦੇ ਨਾਲ ਉਹਨੂੰ ਵੀ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨਾ ਚਾਹੀਦਾ ਵਾ ਵੀ ਸਵਾਲ ਕਿਸ ਤਰੀਕੇ ਨਾਲ ਪੁੱਛਣਾ ਵਾ, ਕਿਸ ਤਰੀਕੇ ਦੇ ਨਾਲ ਉਹਦਾ ਉੱਤਰ ਦੇਣਾ ਵਾ। ਜਿਹੜੇ ਤਰੀਕੇ ਦੇ ਨਾਲ ਤੂੰ ਸਵਾਲ ਪੁੱਛਿਆ, ਉਸੇ ਤਰੀਕੇ ਦੇ ਨਾਲ ਸਾਡੇ ਨੌਜਵਾਨ ਨੇ ਉੱਤਰ ਦਿੱਤਾ। ਕੋਈ ਉੱਥੇ ਗਲਤ ਨਹੀਂ ਹੋਇਆ। ਇਹਨਾਂ ਨੇ ਉੱਥੇ ਤਲਖੀ ਕੀਤੀ ਆ ਵੀ ਅਸੀਂ ਬਾਈਕਾਟ ਕਰਦੇ ਆ, ਅਸੀਂ ਅੱਜ ਤੋਂ ਇਹਨਾਂ ਨੂੰ ਕਵਰ ਨਹੀਂ ਕਰਾਂਗੇ। ਉਹ ਇਸ ਕਰਕੇ ਉਹ ਵੀ ਇੱਕ ਦੋ ਚੈਨਲ ਉੱਥੇ, ਹੋਰ ਨੈਸ਼ਨਲ ਮੀਡੀਆ ਵੀ ਸੀ, ਹੋਰ ਵੀ ਪੰਜਾਬ ਦਾ ਬਹੁਤ ਵੱਡਾ ਮੀਡੀਆ ਉੱਥੇ ਆਇਆ ਸੀ। ਸੋ ਇੱਕ ਦੋ ਜਿਹੜੇ ਲੋਕਲ ਚੈਨਲ ਆ ਤਰਨਤਾਰਨ ਦੇ, ਉਹ ਮੇਰੇ ਹਿਸਾਬ ਨਾਲ ਤਾਂ ਇੱਕੋ ਹੀ ਆ ਸਾਹਮਣੇ ਆਇਆ ਜਿਹੜਾ ਮੈਂ ਤੁਹਾਡੇ ਸਾਹਮਣੇ ਰੱਖਿਆ।
ਇੱਕ
ਇਹਨਾਂ ਨੇ ਜ਼ਿਆਦਾ ਉੱਥੇ ਪਤਾ ਨਹੀਂ ਵੀ ਇਦਾਂ ਦਾ ਰੌ- ਰੌਲਾ ਰੱਪਾ ਜ਼ਿਆਦਾ ਪਾਉਣ ਦੀ ਕੋਸ਼ਿਸ਼ ਕੀਤੀ ਆ।
ਅੱਛਾ ਵੀਰ, ਮੈਂ ਇੱਕ ਹੋਰ ਗੱਲ ਪੁੱਛਣਾ ਚਾਹੁੰਦਾ। ਜਿੱਦਾਂ ਇਲੈਕਸ਼ਨ ਹੋ ਰਹੀ ਆ ਨਾ, ਜਿੱਦਾਂ ਹੜ੍ਹਾਂ ਦੀ ਮਾਰ ਪੰਜਾਬ ਦੇ ਵਿੱਚ ਇੱਧਰ ਮਾਝੇ ਵਿੱਚ ਵੀ ਕਿੰਨੀ ਪਈ ਹੈ ਨਾ, ਤੁਸੀਂ ਸਾਰਾ ਕੁਝ ਅੱਖੀਂ ਦੇਖਿਆ।
ਬਿਲਕੁਲ ਬਿਲਕੁਲ।
ਤੁਹਾਨੂੰ ਪਰਸਨਲੀ ਤੌਰ ਤੇ ਇਹ ਗੱਲ ਲੱਗਦੀ ਆ ਵੀ ਜੇ ਸਰਕਾਰ ਚਾਹੁੰਦੀ ਤਾਂ ਕਹਿ ਵੀ ਸਕਦੀ ਸੀ ਭਾਈ ਵੀ ਪਹਿਲਾਂ ਜਿਹੜੇ ਇਲਾਕਿਆਂ ਵਿੱਚ ਹੜ੍ਹ ਆਏ ਅਸੀਂ ਉਹਨਾਂ ਇਲਾਕਿਆਂ ਨੂੰ ਪੈਰੀਂ ਖੜੇ ਕਰਨਾ ਆ ਤੇ ਆ ਵੋਟਾਂ ਬਾਟਾਂ ਵਾਲੇ ਚੱਕਰ ਆਪਾਂ ਬਾਅਦ ਚੋਂ ਨਿਬੇੜਦੇ ਰਵਾਂਗੇ, ਇਹ ਗੱਲ ਹੋ ਸਕਦੀ ਸੀ?
ਨਹੀਂ, ਹੋ ਸਕਦੀ ਸੀ। ਸਰਕਾਰ ਬਿਲਕੁਲ ਇਲੈਕਸ਼ਨ ਹੋਰ ਦੋ ਮਹੀਨੇ ਲੇਟ ਕਰ ਦਿੰਦੀ, ਹੋਰ ਚਾਰ ਮਹੀਨੇ ਲੇਟ ਕਰ ਦਿੰਦੀ, ਭਾਵੇਂ ਕਰਵਾਉਂਦੀ ਨਾ।
ਕਿਉਂਕਿ ਸਾਰਿਆਂ ਦਾ ਧਿਆਨ ਤਾਂ ਇੱਧਰ ਲੱਗ ਗਿਆ ਹੈ ਨਾ, ਸਾਰਾ ਪੰਜਾਬ।
ਨਹੀਂ ਨਹੀਂ, ਧਿਆਨ ਨਹੀਂ, ਵੇਖੋ ਹੋਰਾਂ ਦਾ ਲੱਗ ਗਿਆ।
ਨਹੀਂ, ਮੈਂ ਤੁਹਾਡੇ ਤੁਹਾਡੇ ਇਕੱਲੇ ਦੀ ਨਹੀਂ ਗੱਲ ਕਰਦਾ, ਮੈਂ ਸਾਰੇ ਆਲ ਓਵਰ ਗੱਲ ਕਰਦਾ ਵੀ ਹੁਣ ਅਹ, ਦੁਨੀਆ ਦਾ ਧਿਆਨ ਇਲੈਕਸ਼ਨ ਵੱਲ ਨੂੰ ਕਨਵਰਟ ਹੋ ਗਿਆ, ਕਿੱਥੇ ਹੜ੍ਹਾਂ ਨਾਲ ਸੇਵਾ ਹੋ ਰਹੀ ਸੀ।
ਤੁਸੀਂ ਦੁਨੀਆ ਦਾ, ਹਾਂ ਦੁਨੀਆ ਦਾ ਹੋ ਗਿਆ ਹੋਊਗਾ। ਆ ਸਾਡੇ ਨਾਲ ਨੌਜਵਾਨ ਆ ਜਾਪਰੀ ਸਿੰਘ, ਉਰੇ ਆਈ ਮਾੜਾ ਜਿਹਾ। ਆ ਵੇਖੋ, ਆ ਸਾਡੀਆਂ ਨਾ ਅਸੀਂ ਜੈਕਟਾਂ ਛਪਾਈਆਂ, ਕੱਲ ਪਰਸੋਂ ਹੀ ਆਈਆਂ। ਆ ਮਾੜਾ ਜਿਹਾ ਪਿੱਛੋਂ ਵਿਖਾਈ। ਆ ਤੁਹਾਡਾ ਆਪਣਾ ਕੈਂਪ ਆ ਤੇ ਇਹ ਅਸੀਂ ਮੰਨ ਕੇ ਚਲੋ ਤੁਹਾਡਾ ਆਪਣਾ ਕੈਂਪ ਦੀ ਸ਼ੁਰੂਆਤ ਕੀਤੀ ਸੀ ਤੇ ਅੱਜ ਵੀ ਸਾਡੀਆਂ ਸੇਵਾਵਾਂ ਜਿੱਥੇ ਜਿੱਥੇ ਚੱਲ ਰਹੀਆਂ, ਉੱਥੇ ਨੌਜਵਾਨ ਡਿਊਟੀਆਂ ਕਰ ਰਹੇ ਆ। ਭਾਵੇਂ ਇਲੈਕਸ਼ਨ ਸਾਨੂੰ ਚਲੋ ਹੁਣ ਆ ਕੇ ਗਰਾਊਂਡ ਸਾਂਭਣੀ ਵੀ ਪੈਣੀ ਆ।
ਨਹੀਂ, ਬੁਲਾਰੇ ਬੁਲਾਰਿਆਂ ਨੂੰ ਤਾਂ ਆਉਣਾ ਹੀ ਪੈਣਾ ਨਾ ਜਿਹੜੇ ਮੇਨ।
ਹਾਂ, ਸਾਨੂੰ ਆ ਕੇ ਗਰਾਊਂਡ ਹੁਣ ਇੱਥੇ ਇਲੈਕਸ਼ਨ ਦੀ ਸਾਂਭਣੀ ਵੀ ਪੈਣੀ ਆ, ਪਰ ਸਾਡੀਆਂ ਸੇਵਾਵਾਂ ਨਿਰੰਤਰ ਜਾਰੀ ਆ। ਨਿਰੰ- ਅੱਜ ਵੀ ਮੇਰੇ ਹਿਸਾਬ ਨਾਲ ਅਸੀਂ ਦਸ ਗਿਆਰਾਂ ਵਜੇ ਤੱਕ ਬੰਨ੍ਹ ਤੇ ਹਾਂ। ਉੱਥੇ ਪੋਕ ਲੈਣ ਵਾਲੇ ਦਾ ਹਿਸਾਬ ਕਿਤਾਬ ਕੀਤਾ, ਉੱਥੇ ਟਰੈਕਟਰਾਂ ਵਾਲਿਆਂ ਦਾ ਹਿਸਾਬ ਕਿਤਾਬ ਕਰਕੇ ਆਏ ਆ। ਦੂਜਾ ਤੀਜਾ ਜਿਹੜਾ ਵੀ ਉਹਨਾਂ ਦਾ ਬਣਿਆ, ਕੋਈ ਰੋਟੀਆਂ ਲਾਹੁਣ ਵਾਲੀਆਂ ਬੀਬੀਆਂ ਆਉਂਦੀਆਂ, ਉਹਨਾਂ ਦਾ ਹਿਸਾਬ ਕਿਤਾਬ, ਕਿਸੇ ਦੇ ਦੁੱਧ ਦੇ ਪੈਸੇ ਦੇਣ ਵਾਲੇ ਆ, ਉਹਨਾਂ ਦਾ ਹਿਸਾਬ ਕਿਤਾਬ ਕਰਕੇ ਆਏ। ਸੋ ਇਸ ਕਰਕੇ ਅਸੀਂ ਇੱਥੇ ਵੀ ਆਉਣਾ ਸਾਡਾ ਬਣਦਾ ਵਾ। ਅਸੀਂ ਦਸ ਗਿਆਰਾਂ ਵਜੇ ਤੱਕ ਉੱਥੇ ਵੀ ਮੈਨੇਜ ਕਰਦੇ ਆ, ਫਿਰ ਇੱਥੇ ਵੀ ਆ ਜਾਂਦੇ ਆ। ਸੋ ਇਸ ਕਰਕੇ ਸਾਡੀਆਂ ਸੇਵਾਵਾਂ ਨਿਰੰਤਰ ਜਾਰੀ ਆ ਜੀ।
ਬਹੁਤ ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਅਹ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਵੀਰ ਨਾ ਇੱਕ ਅਹ, ਵੀਰ ਵੀ ਸੇਵਾ ਕਰਦਾ ਯਾਰ, ਜਿਹੜੇ ਨੌਜਵਾਨ ਆ ਨਾ ਪੰਜਾਬ ਦੇ ਆਪਣਾ ਘਰ ਛੱਡ ਕੇ ਤੇ ਉੱਥੇ ਹੜ੍ਹਾਂ ਵਾਲੇ ਇਲਾਕਿਆਂ ਵਿੱਚ ਅਹ, ਸੇਵਾ ਨਿਭਾਉਂਦੇ ਆ ਨਾ, ਉਹ ਜ਼ਰੂਰ ਮੋਹਰੇ ਆਉਣੇ ਚਾਹੀਦੇ ਆ। ਵੀਰ ਹੁਣਾਂ ਨੂੰ, ਚਮਕੌਰ ਵੀਰ ਹੁਣਾਂ ਨੂੰ ਤਾਂ ਆਪਾਂ ਦੇਖਦੇ ਰਹਿੰਦੇ ਹਰੇਕ ਚੈਨਲਾਂ ਤੇ, ਇਹਨਾਂ ਦੀਆਂ ਬਾਈਟਾਂ ਵੀ ਆਉਂਦੀਆਂ ਨਾ। ਇਦਾਂ ਦੇ ਨੌਜਵਾਨਾਂ ਨੂੰ ਵੀ ਮੋਹਰੇ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵੀਰ, ਆਪਣਾ ਪਿੰਡ ਦੱਸ ਦੇ ਸਭ ਤੋਂ ਪਹਿਲਾਂ।
ਆਪਣਾ ਪਿੰਡ ਹੈ ਜੀ ਧੁੰਨ ਢਾਏ ਵਾਲਾ।
ਤੇ ਵੀਰ, ਜਦੋਂ ਦੇ ਹੜ੍ਹ ਆਏ ਉਦੋਂ ਦਾ ਹੀ ਸੇਵਾ 'ਚ?
ਹਾਂਜੀ, ਨਿਰੰਤਰ ਜਾਰੀ ਹੈ ਜੀ। ਸਵੇਰੇ ਅੰਮ੍ਰਿਤ ਵੇਲੇ ਚੱਲ ਜਾਈਦਾ ਸੱਤ ਵਜੇ ਜੀ, ਸ਼ਾਮ ਨੂੰ ਨੌ, ਦਸ, ਗਿਆਰਾਂ ਵੀ ਵੱਜ ਜਾਂਦੇ ਘਰੋਂ।
ਸੁਣ ਲਈ ਗੱਲ, ਇਹ ਉਹ ਨੌਜਵਾਨ ਆ ਪੰਜਾਬ ਦੇ ਜਿਨ੍ਹਾਂ ਨੇ ਦੁੱਖ ਦੀ ਘੜੀ ਦੇ ਵਿੱਚ ਆਪਣਾ ਘਰ ਨਹੀਂ ਦੇਖਿਆ, ਇਹ ਨਹੀਂ ਦੇਖਿਆ ਵੀ ਕਿਤੇ ਸਾਡੇ ਦੇ ਤੇ ਆਰਥਿਕ ਤੌਰ ਤੇ ਨਾ ਕੋਈ ਪ੍ਰੋਬਲਮ ਆ ਜਾਵੇ, ਪਰ ਪੰਜਾਬ ਨੂੰ ਬਚਾਉਣ ਲਈ ਇਦਾਂ ਦੇ ਆ ਨੌਜਵਾਨ। ਦੇਖੋ, ਛੇ ਫੁੱਟ ਤੋਂ ਵੀ ਉੱਤੇ ਵੀਰ ਦਾ ਕੱਦ ਆ ਤੇ ਇਹ ਚਿਹਰੇ ਜਿਹੜੇ ਪੰਜਾਬ ਦੇ ਵਿੱਚ ਜਿਹੜੇ ਸੇਵਾ ਕਰ ਰਹੇ ਸੀ, ਆ ਦੇਖੋ ਇੱਧਰ ਵੀ ਵੀਰ ਖੜਾ ਆ। ਇਹ ਚਿਹਰਿਆਂ ਨੂੰ ਅ, ਉੱਥੇ ਅਸੀਂ ਬੰਨਾਂ ਦੇ ਉੱਤੇ, ਉੱਥੇ ਜਿੱਥੇ ਟਰੈਕਟਰ ਚੱਲਦੇ ਆ, ਸੇਵਾਵਾਂ ਚੱਲਦੀਆਂ, ਬਹੁਤ ਲੋੜ ਹੈ ਹਜੇ ਪੰਜਾਬ ਵਿੱਚ ਕੰਮ ਕਰਨ ਦੀ। ਹਜੇ ਤਾਂ ਉਹਨਾਂ ਇਲਾਕਿਆਂ ਨੂੰ ਆਪਾਂ ਅ, ਕਣਕ ਬੀਜਣ ਦੇ ਕਾਬਲ ਕਰਨਾ। ਸੋ ਸਾਰੇ ਪੰਜਾਬ ਨੂੰ ਬੇਨਤੀ ਕਰਦਾ ਵੀ ਸਾਰੇ ਪਾਸੇ ਆਪਣਾ ਜਿਹੜਾ ਧਿਆਨ ਆ ਉਹ ਕੇਂਦਰਿਤ ਰੱਖੋ, ਤਾਂ ਕਿ ਅ, ਕਿਤੇ ਇਦਾਂ ਨਾ ਹੋਵੇ ਵੀ ਆਪਾਂ ਅ, ਜਿਹੜੇ ਵੀਰਾਂ ਨੂੰ ਆਪਣੇ ਲੋੜ ਆ ਵੀ ਉਧਰ ਆਪਾਂ ਸੇਵਾਵਾਂ ਨਾ ਕਰ ਸਕੀਏ। ਵੀਰ ਕਹਿੰਦਾ ਵੀ ਅਸੀਂ ਸਾਰੇ ਪਾਸੇ ਧਿਆਨ ਰੱਖਦੇ ਆ, ਤੇ ਤੁਹਾਡਾ ਵੀ ਜਿਹੜਾ ਮੁੱਢਲਾ ਫਰਜ਼ ਬਣਦਾ ਵੀ ਤੁਸੀਂ ਵੀ ਆਪਣੇ ਤੌਰ ਤੇ ਉਹਨਾਂ ਇਲਾਕਿਆਂ ਵਿੱਚ ਸਹਾਇਤਾ ਜ਼ਰੂਰ ਕਰੋ। ਧੰਨਵਾਦ।